ਦੋ ਸਾਲਾਂ ਬਾਅਦ ਮਿਲਿਆ ਮਾਸੂਮ ਬੱਚੀ Dilroz ਦੇ ਪਰਿਵਾਰ ਨੂੰ ਇਨਸਾਫ।
ਘੁੰਮਣ ਸਾਹਿਬ ਜਿੰਦਾਬਾਦ, ਜਿੰਦਾਬਾਦ। ਪੀਡੀ ਗੁਪਤਾ ਜੀ ਜਿੰਦਾਬਾਦ, ਜਿੰਦਾਬਾਦ।
Dilroz ਦੇ ਕਾਤਲ ਨੂੰ ਮਿਲੀ ਸਜ਼ਾ-ਏ-ਮੌਤ।
ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਜੱਜ ਸਾਹਿਬ ਵੱਲੋਂ।
ਢਾਈ ਸਾਲ ਦੀ ਮਾਸੂਮ ਬੱਚੀ ਨੂੰ ਜਿਉਂਦੇ ਦਫਨਾਇਆ ਸੀ ਮਿੱਟੀ 'ਚ। ਲੁਧਿਆਣਾ ਕੋਰਟ ਨੇ ਦਿੱਤੀ ਫਾਂਸੀ ਦੀ ਸਜ਼ਾ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ, ਚੜ੍ਹਦੀ ਕਲਾ ਟਾਈਮ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅਖੇ ਕਹਿੰਦੇ ਨੇ ਕਿ ਬੁਰੇ ਕੰਮਾਂ ਦਾ ਨਤੀਜਾ ਬੁਰਾ ਹੀ ਹੁੰਦਾ ਹੈ ਅਤੇ ਕਿਤੇ ਮਾੜੇ ਕੰਮਾਂ ਦਾ ਜੋ ਕਿ ਉਹਨਾਂ ਦੀ ਸਜ਼ਾ ਇੱਕ ਨਾ ਇੱਕ ਦਿਨ ਜ਼ਰੂਰ ਮਿਲਦੀ ਹੈ। ਸੋ ਸਜ਼ਾ ਮਿਲੀ ਹੈ ਮਾਸੂਮ ਬੱਚੀ Dilroz ਦੀ ਕਾਤਲ ਨੂੰ, ਜਿਸ ਨੂੰ ਕਿ ਲੁਧਿਆਣਾ ਕੋਰਟ ਨੇ ਫਾਂਸੀ ਦੀ ਸਜ਼ਾ ਸੁਣਾਈ ਹੈ। ਦੋ ਸਾਲ ਬਾਅਦ ਆਖਿਰਕਾਰ ਪੀੜਤ ਪਰਿਵਾਰ ਨੂੰ ਇਨਸਾਫ ਮਿਲਿਆ। ਲੰਮੇ ਅਰਸੇ ਤੋਂ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਸੀ, ਕੈਂਡਲ ਮਾਰਚ ਕੱਢੇ ਜਾ ਰਹੇ ਸੀ ਅਤੇ ਸਜ਼ਾ ਮੌਤ ਦੀ ਮੰਗ ਕਰ ਰਿਹਾ ਸੀ ਤੇ ਅੱਜ ਉਹਨਾਂ ਦੀ ਮੰਗ ਹੈ ਜਿਹੜੀ ਦੋ ਸਾਲਾਂ ਬਾਅਦ ਪੂਰੀ ਹੋਈ ਆ ਤੇ ਮਾਸੂਮ ਬੱਚੀ Dilroz ਦੇ ਪਰਿਵਾਰ ਨੂੰ ਇਨਸਾਫ ਮਿਲਿਆ। ਇਨਸਾਫ ਤਾਂ ਮਿਲ ਗਿਆ ਕਿ Dilroz ਵਾਪਸ ਆ ਜਾਵੇਗੀ? ਕਦੇ ਵੀ ਨਹੀਂ। ਗੁਆਂਢਣ ਦੇ ਵੱਲੋਂ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਗੁਆਂਢਣ ਦੋਸ਼ੀ ਨੀਲਮ, ਜਿਸਨੇ ਕਿ ਇੱਕ ਮਾਸੂਮ ਢਾਈ ਸਾਲ ਦੀ ਬੱਚੀ Dilroz ਨੂੰ ਜਿਉਂਦੇ ਹੀ ਮਿੱਟੀ ਦੇ ਵਿੱਚ ਦਫਨ ਕਰਤਾ ਸੀ ਅਤੇ ਦਮ ਘੁੱਟਣ ਕਾਰਨ Dilroz ਦੀ ਮੌਤ ਹੋ ਗਈ। ਦੋ ਹਜ਼ਾਰ ਇੱਕੀ ਦਾ ਇਹ ਮਾਮਲਾ ਹੈ, ਅਠਾਈ ਨਵੰਬਰ ਸਨ ਦੋ ਹਜ਼ਾਰ ਇੱਕੀ, ਉਹ ਕਾਲਾ ਦਿਨ, ਉਹ ਮਨਹੂਸ ਦਿਨ ਜਦੋਂ ਦੁਪਹਿਰ ਸਮੇਂ Dilroz ਨੂੰ ਗੁਆਂਢਣ ਨੀਲਮ ਦੇ ਵੱਲੋਂ ਜਿਉਂਦੇ ਹੀ ਮਿੱਟੀ ਦੇ ਵਿੱਚ ਦਫਨਾਇਆ ਗਿਆ। ਨੀਲਮ Dilroz ਨੂੰ ਸ਼ਿਮਲਾਪੁਰੀ ਇਲਾਕੇ ਤੋਂ ਅਗਵਾ ਕਰਕੇ ਐਕਟਿਵਾ ਤੇ ਲਿਜਾਂਦੀ ਆ ਤੇ ਸਲੇਮ ਟਾਬਰੀ ਦੇ ਵਿੱਚ ਜਾ ਕੇ ਜ਼ਮੀਨ ਪੁੱਟ ਕੇ ਉਸ ਨੂੰ ਜਿਉਂਦੇ ਹੀ ਮਿੱਟੀ ਦੇ ਵਿੱਚ ਦਫਨਾਇਆ ਜਾਂਦਾ ਹੈ ਅਤੇ ਦਮ ਘੁੱਟਣ ਕਾਰਨ Dilroz ਜੋ ਕਿ ਆਪਣੀ ਜੋ ਕਿ ਦਮ ਛੱਡ ਦਿੰਦੀ ਹੈ, ਮੌਤ ਹੋ ਜਾਂਦੀ ਹੈ ਉਸਦੀ। ਅਤੇ ਮਾਂ ਘਰੇ ਆਵਾਜ਼ਾਂ ਮਾਰਦੀ ਹੈ ਕਿ ਪੁੱਤ Dilroz ਤੂੰ ਕਿੱਥੇ ਹੈ, Dilroz ਆ ਜਾ, ਰੋਟੀ ਖਾ ਲੈ, ਸੌਂ ਜਾ, ਪਰ Dilroz ਮਿੱਟੀ ਦੇ ਵਿੱਚ ਪਈ ਸੀ। ਚੀਕਾਂ ਮਾਰ ਰਹੀ ਸੀ ਕਿ ਮਾਂ ਮੈਂ ਇੱਥੇ ਜ਼ਮੀਨ ਦੇ ਵਿੱਚ ਮੈਨੂੰ ਦਫਨਾਇਆ ਗਿਆ, ਪਰ ਉਸਦੀਆਂ ਚੀਕਾਂ ਕਿਸੇ ਨੂੰ ਨਾ ਸੁਣੀਆਂ। ਤੇ ਆਖਿਰਕਾਰ ਅੱਜ ਲੰਮੇ ਅਰਸੇ ਤੋਂ ਬਾਅਦ ਪਰਿਵਾਰ ਨੂੰ ਇਨਸਾਫ ਮਿਲ ਗਿਆ। ਇਨਸਾਫ ਮਿਲ ਗਿਆ, ਪਰ Dilroz ਸਾਡੇ ਵਿਚਕਾਰ ਨਹੀਂ ਹੈ। Dilroz ਕਦੇ ਵੀ ਵਾਪਸ ਨਹੀਂ ਆਵੇਗੀ। ਸਜ਼ਾ-ਏ-ਮੌਤ ਦਿੱਤੀ ਗਈ ਹੈ। ਸੈਸ਼ਨ ਜੱਜ ਮੁਨੀਸ਼ ਸਿੰਘਲ ਦੀ ਅਦਾਲਤ ਦੇ ਵੱਲੋਂ ਇਨਸਾਫ ਦਿੱਤਾ ਗਿਆ ਹੈ ਪਰਿਵਾਰ ਨੂੰ, ਕਾਤਲ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਸੋ ਜਿਵੇਂ ਹੀ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤਾਂ Dilroz ਦੇ ਮਾਪਿਆਂ ਦੀਆਂ ਜੋ ਕਿ ਚੀਕਾਂ ਨਿਕਲ ਜਾਂਦੀਆਂ ਨੇ।
ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ, ਲਗਾਤਾਰ ਹੰਝੂ ਵਹਿ ਰਹੇ ਨੇ। ਧੰਨਵਾਦ ਕਰ ਰਹੇ ਨੇ ਲੁਧਿਆਣਾ ਕੋਰਟ ਦਾ, ਜਿਨ੍ਹਾਂ ਨੇ ਲੰਮੇ ਅਰਸੇ ਤੋਂ ਬਾਅਦ ਉਹਨਾਂ ਦੀ ਮੰਗ ਪੂਰੀ ਕੀਤੀ ਹੈ, ਇਨਸਾਫ ਦਿਵਾਇਆ। ਲੰਮੇ ਸਮੇਂ ਤੋਂ ਮੰਗ ਕਰ ਰਹੇ ਸੀ ਪਰਿਵਾਰਕ ਮੈਂਬਰ ਕਿ ਕਾਤਲ ਨੀਲਮ ਨੂੰ ਸਜ਼ਾ ਮੌਤ ਦਿੱਤੀ ਜਾਵੇ। ਹਾਲਾਂਕਿ ਕਾਤਲ ਨੀਲਮ ਕੋਰਟ ਅੱਗੇ ਹੱਥ ਜੋੜੀ ਕੀ ਕਹਿੰਦੀ ਹੈ ਕਿ ਮੈਨੂੰ ਬਖਸ਼ ਦਿਓ, ਮੇਰੇ ਦੋ ਬੱਚੇ ਨੇ, ਮੈਂ ਦੋ ਬੱਚਿਆਂ ਦੀ ਮਾਂ ਹਾਂ। ਕੀ ਗੱਲ, Dilroz ਆਪਣੇ ਮਾਪਿਆਂ ਦੀ ਬੱਚੀ ਨਹੀਂ ਸੀ? ਕੀ ਕਸੂਰ ਸੀ ਉਸ ਮਾਸੂਮ ਬੱਚੀ ਦਾ, ਉਸ ਢਾਈ ਸਾਲ ਦੀ ਮਾਸੂਮ ਬੱਚੀ ਦਾ ਜਿਸਨੇ ਅਜੇ ਦੁਨੀਆ ਦੇਖੀ ਹੀ ਨਹੀਂ ਸੀ? ਕੀ ਖਾਰ ਰੱਖਿਆ ਨੀਲਮ ਨੇ ਆਪਣੇ ਮਨ ਦੇ ਵਿੱਚ ਕਿ Dilroz ਨੂੰ ਮੌਤ ਦੇ ਘਾਟ ਉਤਾਰ ਦਿੱਤਾ? ਇਸ ਪਾਪੀ ਰੂਹ ਦੇ ਵੱਲੋਂ ਇਸ ਘਿਨੌਣੀ ਹਰਕਤ ਨੂੰ ਅੰਜਾਮ ਦਿੱਤਾ, ਜਿਉਂਦੇ ਜੀ ਮਾਸੂਮ ਬੱਚੀ ਨੂੰ ਮਿੱਟੀ ਦੇ ਵਿੱਚ ਦਫਨਾ ਕੇ ਉਸ ਨੂੰ ਆਪਣੇ ਮਾਪਿਆਂ ਤੋਂ ਸਦਾ ਦੇ ਲਈ ਦੂਰ ਕਰ ਦਿੱਤਾ। ਫੁੱਲਾਂ ਵਰਗੀ ਬੱਚੀ ਮਾਪਿਆਂ ਤੋਂ ਹਮੇਸ਼ਾ ਦੇ ਲਈ ਵਿਛੜ ਗਈ। ਅੱਜ ਇਨਸਾਫ ਤਾਂ ਮਿਲ ਗਿਆ, ਇਨਸਾਫ ਦੀ ਖੁਸ਼ੀ ਜ਼ਰੂਰ ਹੈ ਪਰਿਵਾਰ ਨੂੰ, ਪਰ Dilroz ਉਹਨਾਂ ਦੇ ਕੋਲ ਨਹੀਂ ਹੈ ਅਤੇ ਨਾ ਹੀ ਕਦੇ ਵਾਪਸ ਆਵੇਗੀ। ਤਾਂ ਉੱਥੇ ਦੂਜੇ ਪਾਸੇ ਜਿਵੇਂ ਹੀ ਮਾਪਿਆਂ ਦੇ ਨਾਲ ਰਾਬਤਾ ਕਾਇਮ ਕੀਤਾ ਜਾਂਦਾ ਹੈ ਤਾਂ ਮਾਪਿਆਂ ਦਾ ਕੀ ਕੁਝ ਕਹਿਣਾ ਹੈ, ਆਓ ਫਿਰ ਰੁਖ ਕਰ ਲੈਂਦੇ ਹਾਂ ਉਹਨਾਂ ਵੱਲ।
ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਜੱਜ ਸਾਹਿਬ ਵੱਲੋਂ ਔਰ ਉਹਨੂੰ ਰੇਅਰ ਆਫ ਰੇਅਰ ਕੇਸ ਵਿੱਚ ਕਿਹਾ ਗਿਆ ਵਾ ਕਿ ਪੂਰੀ ਕਰੂਰਤਾ ਨਾਲ ਇਹਨੂੰ, ਜਿੰਨਾ ਟਾਈਮ ਇਹਦੇ ਸਾਹ ਨਹੀਂ ਨਿਕਲਦੇ, ਸਖਤੀ ਨਾਲ ਇਹਨੂੰ ਜੇਲ੍ਹ ਵਿੱਚ ਰੱਖਿਆ ਜਾਵੇ ਤੇ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਬਿਲਕੁਲ ਇਨਸਾਫ ਮਿਲਿਆ ਮੇਰੇ ਬੱਚੇ ਨੂੰ। ਪੂਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਢਾਈ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਆ। ਘੁੰਮਣ ਸਰ the thank you ਬਹੁਤ ਬਹੁਤ, ਜਿਨ੍ਹਾਂ ਨੇ ਇਹ ਲੜਾਈ ਲੜੀ ਆ। ਬੀਡੀ ਗੁਪਤਾ ਸਰ, ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਐਡਾ ਵੱਡਾ ਡਿਸੀਜਨ ਲੈ ਕੇ ਸਮਾਜ ਨੂੰ ਇੱਕ ਸੇਧ ਦਿੱਤੀ ਹੈ ਕਿ ਅੱਗੇ ਤੋਂ ਇਦਾਂ ਦੇ ਕ੍ਰਾਈਮ ਨਾ ਹੋਣ ਔਰ ਕਿਸੇ ਮਾਂ ਨਾਲ ਉਹਦਾ ਛੋਟਾ ਨੰਨਾ ਬੱਚਾ ਵਿਛੜੇ ਨਾ।
ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ ਸਾਰੀ ਸੰਗਤ, ਰੱਬ ਦਾ, ਜੱਜ ਸਾਹਿਬ ਦਾ, ਘੁੰਮਣ ਸਾਹਿਬ ਦਾ, ਬੀਡੀ ਗੁਪਤਾ ਜੀ ਦਾ ਬਹੁਤ ਬਹੁਤ। ਮੇਰੇ ਕੋਲ ਕੋਈ ਵਰਡ ਨਹੀਂ ਹੈਗੀ ਜਿੰਨਾ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਉਹਨੇ ਮੇਰੀ ਕੁੜੀਆਂ ਨੂੰ ਮਾਰਿਆ ਸੀਗਾ ਜੀ। ਰੱਬ ਨੇ ਵੀ ਹੁਣ ਇਹੋ ਜਿਹੀ ਸਜ਼ਾ ਦੇਣੀ ਹੈ ਜੱਜ ਸਾਹਿਬ ਨੇ ਜਿਹੜੀ ਦਿੱਤੀ, ਮੈਂ ਉਹਨਾਂ ਦਾ ਕੋਈ ਧੰਨਵਾਦ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਕੋਈ ਵਰਡ ਨਹੀਂ ਜਿੰਨਾ ਦਾ ਮੈਂ ਧੰਨਵਾਦ ਕਰਾਂ।
ਉਧਰ ਦੂਜੇ ਪਾਸੇ ਲੁਧਿਆਣਾ ਕੋਰਟ ਦੇ ਵਕੀਲ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ ਉਹਨਾਂ ਦੀ ਵੀ।
ਬਹੁਤ ਜ਼ਿਆਦਾ ਸਾਥ ਦਿੱਤਾ ਔਰ ਇਹ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਉਹ ਸੱਚ ਦੀ ਬਣਾ ਦੇ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੱਜ ਸਾਹਿਬ ਮੁਨੀਸ਼ ਸਿੰਘਲ ਜੀ ਇਹ ਫੈਸਲਾ ਦੇ ਸਕੇ। ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਸ਼੍ਰੀ ਬੀਡੀ ਗੁਪਤਾ ਜੀ ਦਾ, ਜਿਹੜੇ ਕਿ ਸ਼ੁਰੂ ਤੋਂ ਹੀ ਆ ਮੇਰੇ ਨਾਲ ਆਏ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਮਿਹਨਤ ਕੀਤੀ ਹੈ ਨਾਲ ਲੱਗ ਕੇ ਅਸੀਂ ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ ਕਿ ਇੱਕ ਮਿਸਾਲ ਬਣ ਗਿਆ।
ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਕੇਸ, ਤਾਂ ਕਿ ਕੋਈ ਬੰਦਾ, ਕੋਈ ਲੇਡੀ, ਕੋਈ ਬੱਚਾ ਕੋਈ ਇਦਾਂ ਦਾ ਜ਼ੁਲਮ ਨਾ ਕਰ ਸਕੇ।
ਕੀ ਫਾਇਦਾ ਯਾਰ, ਆਵਾਜ਼ ਹੀ ਨਹੀਂ ਆ ਰਹੀ। ਬਟਨ ਤੂੰ ਬੰਦ ਕਰਤਾ ਮਨ ਲੱਗਦਾ।
ਉਹ ਮੈਂ ਥੋੜੀ ਬੰਦ
ਸਾਰਿਆਂ ਨੂੰ ਬੇਨਤੀ ਕਰਦਾ, ਅਰਦਾਸ ਕਰਦੇ
ਥੱਲੇ ਥੋੜਾ ਕਰੀਦਾ।
ਚੱਲਦਾ ਪਿਆ।
ਹਾਂ ਤੁਹਾਨੂੰ ਸਾਰਿਆਂ ਨੂੰ, ਜਿਹੜਾ ਤੁਸੀਂ ਸਾਡਾ ਸਾਰਿਆਂ ਸਾਥ ਦਿੱਤਾ ਹੈ ਉਹਦੇ ਵਿੱਚ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਉੱਪਰ ਕਰਨਾ, ਅੱਧਾ ਆਵਾਜ਼ ਬੰਦ ਹੋ ਜਾਣੀ।
ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ thanks ਕਰਦਾ। ਇੱਕ ਮੈਂ ਰਹਿ ਗਿਆ ਸੀ, ਸੌਰੀ, ਮੈਂ ਉਹਦੀ ਗਲਤੀ ਮੰਨਦਾ।
ਸੋ ਦੋ ਹਜ਼ਾਰ ਇੱਕੀ ਦਾ ਇਹ ਮਾਮਲਾ ਹੈ ਜਿਸ ਨੂੰ ਕਿ ਅੱਜ ਬੂਰ ਪਿਆ। ਪੱਚੀ ਤੋਂ ਵੱਧ ਗਵਾਹ ਵੀ ਪੇਸ਼ ਕੀਤੇ ਗਏ ਸੀ Dilroz ਕਤਲਕਾਂਡ ਮਾਮਲੇ ਦੇ ਵਿੱਚ ਤੇ ਅੱਜ ਆਖਿਰਕਾਰ ਪਰਿਵਾਰ ਨੂੰ ਇਨਸਾਫ ਮਿਲ ਹੀ ਗਿਆ। ਭੁੱਬਾਂ ਮਾਰ ਕੇ ਰੋ ਰਹੇ ਨੇ Dilroz ਦੇ ਮਾਤਾ ਪਿਤਾ ਕਿ Dilroz ਸਾਡੇ ਕੋਲ ਨਹੀਂ ਹੈ, ਇਨਸਾਫ ਭਾਵੇਂ ਮਿਲ ਗਿਆ। ਨੀਲਮ ਨੂੰ ਸਜ਼ਾ ਮੌਤ ਦਿੱਤੀ ਗਈ ਹੈ, ਲੁਧਿਆਣਾ ਕੋਰਟ ਦੇ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਤੇ ਸਾਡਾ ਮਕਸਦ ਅਜਿਹੀਆਂ ਖਬਰਾਂ ਨੂੰ ਨਸ਼ਰ ਕਰਨ ਦਾ ਸਿਰਫ ਇਹੀ ਹੁੰਦਾ ਕਿ ਉਹ ਜ਼ਾਲਮ ਲੋਕ ਅਜਿਹਾ ਕਰਨ ਤੋਂ ਪਹਿਲਾਂ ਸੌ ਵਾਰ ਸੋਚਣ ਕਿ ਜੇਕਰ ਉਹਨਾਂ ਦੇ ਵੱਲੋਂ ਗਲਤੀ ਕੀਤੀ ਜਾਂਦੀ ਹੈ ਅਜਿਹੀ, ਤਾਂ ਇੱਕ ਨਾ ਇੱਕ ਦਿਨ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ। ਅਜਿਹੇ ਮਾਮਲਿਆਂ ਦੇ ਵਿੱਚ ਢਿੱਲ ਨਹੀਂ ਬਖਸ਼ੀ ਜਾਵੇਗੀ, ਕਿਸੇ ਨੂੰ ਨਹੀਂ ਬਖਸ਼ਿਆ ਜਾਵੇਗਾ। ਇੱਕ ਨਾ ਇੱਕ ਦਿਨ ਮਾੜੇ ਕੰਮਾਂ ਦੀ ਜੋ ਸਜ਼ਾ ਹੈ ਉਹ ਜ਼ਰੂਰ ਮਿਲਦੀ ਹੈ, ਜਿਵੇਂ ਅੱਜ ਦੋਸ਼ੀ ਕਾਤਲ ਨੀਲਮ ਨੂੰ ਮਿਲੀ ਹੈ। ਦੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਧੰਨਵਾਦ।